ਕੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿੱਚ ਵਾਪਸੀ ਕਰਨ ਜਾ ਰਹੇ ਨੇ? ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਕਾਂਗਰਸ ਦੀ ਤਾਰੀਫ ਕੀਤੇ ਜਾਣਾ ਤੇ ਉਧਰ ਸੁਖਜਿੰਦਰ ਰੰਧਾਵਾ ਦੇ ਵੱਲੋਂ ਕੈਪਟਨ ਅਮਰਿੰਦਰ ਸਿੰਘ ਦੀ ਤਾਰੀਫ ਕੀਤੇ ਜਾਣਾ, ਆਖਰਕਾਰ ਇਹ ਚੱਲ ਕੀ ਰਿਹਾ ਹੈ? ਕਿ 2027 ਵਿਧਾਨ ਸਭਾ ਚੋਣਾਂ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਮੁੜ ਸੀਐਮ ਚਿਹਰਾ ਹੋ ਸਕਦੇ ਨੇ ਜਾਂ ਨਹੀਂ? ਇਸ ਤੇ ਅਹਿਮ ਗੱਲਬਾਤ ਕਰਨੀ ਹੈ ਤੇ ਨਾਲ ਹੀ ਨਾਲ ਗੱਲਬਾਤ ਕਰਨੀ ਹੈ ਨਵਜੋਤ ਸਿੰਘ ਸਿੱਧੂ ਦੀ ਪ੍ਰਿਯੰਕਾ ਗਾਂਧੀ ਦੇ ਨਾਲ ਹੋ ਰਹੀ ਮੁਲਾਕਾਤ ਦੀ, ਕੀ ਮੁਲਾਕਾਤ ਹੋਵੇਗੀ ਜਾਂ ਨਹੀਂ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਆ। ਤੇ ਉਧਰ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਚੋਣਾਂ ਦੀ ਕੱਲ ਗਰਾਊਂਡ ਤੇ ਸਥਿਤੀ ਕੀ ਰਹੀ ਹੈ, ਇਸ ਤੇ ਵੀ ਅਹਿਮ ਗੱਲਬਾਤ ਕਰਨੀ ਹੈ ਤੇ ਇਹਨਾਂ ਚੋਣਾਂ ਦਾ 2027 ਵਿਧਾਨ ਸਭਾ ਚੋਣਾਂ ਤੇ ਕੀ ਪ੍ਰਭਾਵ ਪਵੇਗਾ, ਇਸ ਤੇ ਵਿਚਾਰ ਚਰਚਾ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ khaber sawer, ਮੈਂ ਅਜੇ ਰਖੜਾ। ਇਹਨਾਂ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ ਸਹਿਯੋਗੀ ਪੱਤਰਕਾਰ sukhwinder singh sidhu. ਸਭ ਤੋਂ ਪਹਿਲਾਂ ਮੈਂ ਉਹਨਾਂ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰੂੰਗਾ। ਸਿੱਧੂ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, ਬਹੁਤ ਧੰਨਵਾਦ।
ਸਿੱਧੂ ਸਰ, ਕਿਵੇਂ ਦੇਖਦੇ ਹੋ ਲਗਾਤਾਰ ਕੈਪਟਨ ਅਮਰਿੰਦਰ ਸਿੰਘ ਦੇ ਵੱਲੋਂ ਵੱਖ-ਵੱਖ ਮੀਡੀਆ ਚੈਨਲਾਂ ਤੇ ਇੰਟਰਵਿਊਜ਼ ਦਿੱਤੀਆਂ ਜਾ ਰਹੀਆਂ ਨੇ, ਜਿੱਥੇ ਉਹ ਭਾਜਪਾ ਤੋਂ ਖਫਾ ਨਜ਼ਰ ਆ ਰਹੇ ਨੇ ਤੇ ਨਾਲ ਹੀ ਉਹ ਕਾਂਗਰਸ ਦੀਆਂ ਤਾਰੀਫਾਂ ਕਰਦੇ ਵੀ ਦਿਖਾਈ ਦੇ ਰਹੇ ਨੇ। ਕੀ ਕੈਪਟਨ ਅਮਰਿੰਦਰ ਸਿੰਘ ਕਾਂਗਰਸ ਦੇ ਵਿਚਕਾਰ ਵਾਪਸੀ ਕਰਨ ਜਾ ਰਹੇ ਨੇ? ਬੀਤੇ ਕੱਲ ਸੁਖਜਿੰਦਰ ਸਿੰਘ ਰੰਧਾਵਾ ਦਾ ਵੀ ਵੱਡਾ ਬਿਆਨ ਸਾਹਮਣੇ ਆਇਆ, ਉਹਨਾਂ ਦੇ ਵੱਲੋਂ ਵੀ ਕੈਪਟਨ ਦੀ ਤਾਰੀਫ ਕੀਤੀ ਗਈ ਹੈ। ਆਖਰਕਾਰ ਇਹ ਚੱਲ ਕੀ ਰਿਹਾ ਹੈ? ਕਿ 2027 ਤੋਂ ਪਹਿਲਾਂ ਕੋਈ ਵੱਡਾ ਰਾਜਨੀਤਿਕ ਫੇਰਬਦਲ ਹੋਣ ਜਾ ਰਿਹਾ ਜੀ?
ਦੇਖੋ, ਬਿਲਕੁਲ ਤੁਹਾਡੀ ਗੱਲ ਠੀਕ ਹੈ ਕਿ ਕੈਪਟਨ ਅਮਰਿੰਦਰ ਸਿੰਘ ਦੇ ਲੰਬੇ ਸਮੇਂ ਤੋਂ ਬਾਅਦ ਇਹ ਬਿਆਨ ਆਉਣੇ ਕਿ ਕਾਂਗਰਸ ਨੂੰ ਲੈ ਕੇ, ਔਰ ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਤਾਂ ਤਾਰੀਫ ਜਿਹੜੀ ਆ ਉਹ ਕਾਂਗਰਸ ਦੀ ਕੀਤੀ ਹੋਈ ਕੀਤੀ ਹੈ। ਉਸ ਤੋਂ ਬਾਅਦ ਜਿਹੜੀ ਤਾਰੀਫ ਹੈ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਲੰਬੇ ਸਮੇਂ ਤੋਂ ਬਾਅਦ ਜਿਹੜੀ ਆ ਤਾਰੀਫ ਕੈਪਟਨ ਅਮਰਿੰਦਰ ਸਿੰਘ ਦੀ ਕੀਤੀ ਹੈ, ਕਿਉਂਕਿ ਲਗਾਤਾਰ ਲਗਾਤਾਰ ਨਿਸ਼ਾਨੇ ਤੇ ਵੀ ਲੈਂਦੇ ਰਹੇ ਆ। ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਤੋਂ ਉਤਾਰਨਾ ਸੀ ਤਾਂ ਉਦੋਂ ਵੀ ਨਿਸ਼ਾਨੇ ਤੇ ਲੈਂਦੇ ਰਹੇ ਸੁਖਜਿੰਦਰ ਸਿੰਘ ਰੰਧਾਵਾ, ਤਾਂ ਹੁਣ ਤੱਕ ਵੀ ਉਹ ਲਗਾਤਾਰ ਜਿਹੜੀ ਆ ਉਹ ਬੋਲਦੇ ਰਹੇ ਆ ਉਸ ਮਸਲੇ ਦੇ ਉੱਪਰ ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਵੀ। ਪਰ ਹੁਣ ਗੱਲ ਇਹ ਹੈ ਕਿ ਅਚਾਨਕ ਹੀ ਕੈਪਟਨ ਅਮਰਿੰਦਰ ਸਿੰਘ ਦਾ ਪ੍ਰੇਮ ਜਾਗਣਾ ਕਾਂਗਰਸ ਵਾਸਤੇ, ਔਰ ਨਾਲ ਹੀ ਨਾਲ ਅਚਾਨਕ ਹੀ ਪ੍ਰੇਮ ਜਿਹੜਾ ਸੁਖਜਿੰਦਰ ਸਿੰਘ ਰੰਧਾਵਾ ਹੋਰਾਂ ਦਾ ਵੀ ਜਾਗ ਜਾਣਾ ਕੈਪਟਨ ਅਮਰਿੰਦਰ ਸਿੰਘ ਦੇ ਲਈ, ਇਹ ਜਿਹੜੇ ਆ ਉਹ ਸਵਾਲ ਖੜੇ ਕਰਦਾ ਕਈ ਤਰ੍ਹਾਂ ਦੇ ਕਿ ਕੈਪਟਨ ਅਮਰਿੰਦਰ ਸਿੰਘ ਜਿਹੜੇ ਆ ਉਹ ਕਿਤੇ ਵਾਪਸੀ ਤਾਂ ਨਹੀਂ ਕਰ ਰਹੇ, ਜਿਹਨੂੰ ਵਾਪਸੀ ਨੂੰ ਭਾਂਪਦਿਆਂ ਕਿਤੇ ਸੁਖਜਿੰਦਰ ਸਿੰਘ ਰੰਧਾਵਾ ਹੋਣੀ ਜਾਂ ਹੋਰ ਲੀਡਰ ਸੋਚਦੇ ਹੋਣ ਕਿ ਭਾਈ ਕੈਪਟਨ ਅਮਰਿੰਦਰ ਸਿੰਘ ਕਿਤੇ ਫੇਰ ਆ ਕੇ ਬੌਸ ਨਾ ਬਣ ਜਾਣ ਤੇ ਪਹਿਲਾਂ ਪਹਿਲਾਂ ਜਿਹੜੀ ਆ ਉਹ ਨੇੜਤਾ ਕਾਇਮ ਕਰ ਲਓ, ਇਹੋ ਜਿਹੀਆਂ ਕਿਤੇ ਗੱਲਾਂ ਤਾਂ ਨਹੀਂ। ਉਹ ਬਹੁਤ ਸਵਾਲ ਜਿਹੜੇ ਖੜੇ ਹੋ ਰਹੇ ਆ। ਔਰ ਇਹ ਵੀ ਚਰਚਾਵਾਂ ਮਿਲ ਰਹੀਆਂ ਨੇ ਕਿ ਕੁਝ ਕੁ ਕਾਂਗਰਸੀਆਂ ਨੇ ਤਾਂ ਜਿਹੜੇ ਉਹ ਡੇਰੇ ਲਾਉਣੇ ਵੀ ਸ਼ੁਰੂ ਕਰ ਦਿੱਤੇ ਆ। ਉਹ ਜਿਵੇਂ ਕਹਿੰਦੇ ਹੁੰਦੇ ਆ ਕਿ ਖਿੱਚ ਲਿਆ ਕੰਮ, ਜਿਹੜੀਆਂ ਉਹਦੇ ਘਰ ਵਾਲੇ ਪਾਸੇ ਨੂੰ ਜਿਹੜੀਆਂ ਸਪੀਡਾਂ ਵਧਾ ਦੀਆਂ ਗੱਡੀ ਦੀਆਂ, ਤੇ ਕਹਿੰਦੇ ਆ ਕਿ ਕੁਝ ਇੱਕ ਲੀਡਰਾਂ ਨੇ ਤਾਂ ਟਾਈਮ ਵੀ ਮੰਗਣਾ ਕੈਪਟਨ ਅਮਰਿੰਦਰ ਸਿੰਘ ਤੋਂ ਸ਼ੁਰੂ ਕਰ ਦਿੱਤਾ ਹੈ ਕਿ ਪਹਿਲਾਂ ਪਹਿਲਾਂ ਜਾ ਕੇ ਸਿਸਵਾਂ ਹਾਜ਼ਰੀ ਲਵਾ ਲਈਏ, ਕਿਤੇ ਇਹ ਨਾ ਹੋ ਜੇ ਕਿਤੇ ਲੇਟ ਹੋ ਜੇ। ਹੁਣ ਸਵਾਲ ਇਹ ਹੈ ਕਿ ਇਹ ਸਵਾਲ ਤਾਂ ਖੜੇ ਹੋ ਰਹੇ ਆ, ਇਹ ਚਰਚਾਵਾਂ ਤਾਂ ਚੱਲ ਰਹੀਆਂ ਕਿ ਕੈਪਟਨ ਵਾਪਸੀ ਕਰ ਰਹੇ ਆ, ਕਈਆਂ ਨੂੰ ਭਾਜੜਾਂ ਵੀ ਪਈਆਂ ਨੇ, ਕਿ ਵਾਕਈ ਕੈਪਟਨ ਦੀ ਵਾਪਸੀ ਕਾਂਗਰਸ ਦੇ ਵਿੱਚ ਇੰਨੀ ਸੁਖਾਲੀ ਹੈ? ਜੇ ਵਾਕਈ ਵਾਪਸੀ ਕੈਪਟਨ ਅਮਰਿੰਦਰ ਸਿੰਘ ਦੀ ਹੁੰਦੀ ਹੈ, ਕੀ ਜਿਹੜੇ ਰੁਤਬੇ ਤੇ ਉਹ ਛੱਡ ਕੇ ਗਏ ਸੀ ਕਾਂਗਰਸ ਨੂੰ, ਕੀ ਉਹ ਰੁਤਬਾ ਦੁਬਾਰਾ ਕੈਪਟਨ ਅਮਰਿੰਦਰ ਸਿੰਘ ਨੂੰ ਮਿਲ ਸਕੂਗਾ? ਇਹ ਜਿਹੜੇ ਬਹੁਤ ਵੱਡੇ ਸਵਾਲ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਜਿਹੜੀ ਆ ਐਡੀ ਕੋਈ ਸੁਖਾਲੀ ਹੈ ਨਹੀਂ, ਕਿਉਂਕਿ ਗੱਲ ਇਹ ਹੈ ਕਿ ਕੈਪਟਨ ਅਮਰਿੰਦਰ ਸਿੰਘ ਹੁਣ ਬਹੁਤੇ ਲੋਕ ਇਹ ਸੋਚਦੇ ਆ ਕਿ ਆਪਣੀ ਸਿਆਸਤ ਵਾਸਤੇ ਨਹੀਂ, ਆਪਣੀ ਬੇਟੀ ਦੀ ਜਾਂ ਕਹਿ ਲਓ ਕਿ ਵਾਈਫ ਦੀ ਸਿਆਸਤ ਵਾਸਤੇ ਜਿਹੜਾ ਉਹ ਵਾਪਸੀ ਕਰ ਸਕਦੇ ਆ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਦਾ ਏਜ ਫੈਕਟਰ ਜਿਹੜਾ ਉਹ ਬਹੁਤ ਜ਼ਿਆਦਾ। ਪਰ ਉੱਥੇ ਹੀ ਕੁਝ ਲੋਕ ਕਹਿੰਦੇ ਆ ਕਿ ਖੜਗੇ ਸਾਹਿਬ ਦੀ ਤਾਂ ਏਜ ਕੈਪਟਨ ਅਮਰਿੰਦਰ ਸਿੰਘ ਹੋਰਾਂ ਤੋਂ ਵੀ ਸ਼ਾਇਦ, ਜੇ ਮੈਂ ਗਲਤ ਨਹੀਂ ਆ ਤਾਂ ਕੁਝ ਲੋਕ ਸੋਚਦੇ ਆ ਕਿ ਜਾਂ ਤਾਂ ਲਗਭਗ ਨੇੜੇ ਤੇੜੇ ਹੀ ਹੈ ਜਾਂ ਜ਼ਿਆਦਾ ਹੋ ਸਕਦੀ ਹੈ ਜਾਂ ਕਿੱਦਾਂ। ਪਰ ਹੁਣ ਇਹ ਹੈ ਗੱਲ ਕਿ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਕਰਾ ਕੇ ਕੀ ਕੈਪਟਨ, ਪਹਿਲੀ ਤਾਂ ਗੱਲ ਇਹ ਵੀ ਵਾਪਸੀ ਕਰਾਉਂਦੇ ਵੀ ਆ ਕਿ ਨਹੀਂ, ਤੇ ਜੇ ਕਰਾਉਂਦੇ ਆ ਤਾਂ ਕੀ ਵਾਪਸ ਉਹੀ ਰੁਤਬਾ ਜਿਹੜਾ ਮਿਲ ਸਕੂਗਾ? ਰੁਤਬਾ ਇਨ ਦਾ ਸੈਂਸ ਵੀ ਇਹ ਨਹੀਂ ਹੈ ਕਿ ਮੁੱਖ ਮੰਤਰੀ ਛੱਡ ਕੇ ਗਿਆ ਤੇ ਆ ਕੇ ਮੁੱਖ ਮੰਤਰੀ, ਕਿਉਂਕਿ ਹਲੇ ਤਾਂ ਆਪ ਦੀ ਸਰਕਾਰ ਹੈ, ਇਹ ਨਹੀਂ ਹੈ ਤਾਂ ਮੁੱਖ ਮੰਤਰੀ ਬਣਾ ਦੇਣਗੇ। ਪਰ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਉਹਨਾਂ ਪੁਰਾਣਾ ਜਿਹੜੀ ਤਾਕਤ ਸੀ ਕੈਪਟਨ ਅਮਰਿੰਦਰ ਸਿੰਘ ਦੀ, ਜਿਵੇਂ ਕੈਪਟਨ ਅਮਰਿੰਦਰ ਸਿੰਘ ਨੇ ਖੁਦ ਕਿਹਾ ਕਿ ਭਾਈ ਮੈਨੂੰ ਬਿਨਾਂ ਟਾਈਮ ਲਏ ਉੱਥੇ ਚਲ ਜਾਂਦਾ ਸੀ ਤੇ ਉਹ ਮਿਲ ਲੈਂਦੇ ਸੀਗੇ, ਮੇਰੀ ਹਰ ਗੱਲ ਮੰਨਦੇ ਸੀਗੇ। ਕੁਝ ਜਿਹੜੀਆਂ ਹਾਈ ਕਮਾਨ ਦੀਆਂ ਖੁਆਇਸ਼ਾਂ ਸੀਗੀਆਂ ਉਹ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨੇ ਜਿਹੜੀਆਂ ਉਹ ਪੂਰੀਆਂ ਨਹੀਂ ਹੋਣ ਦਿੱਤੀਆਂ, ਆਪਣੀ ਜਿਹੜੀ ਮਰਜ਼ੀ ਕੀਤੀ, ਕਿ ਓਨੇ ਤਾਕਤਵਰ ਹੋ ਸਕਣਗੇ। ਇਹ ਜਿਹੜੇ ਸਵਾਲ ਜਿਹੜੇ ਉੱਠਦੇ ਆ, ਮੈਨੂੰ ਥੋੜਾ ਜਿਹਾ ਮੁਸ਼ਕਿਲ ਲੱਗਦਾ ਇੱਕ ਤਾਂ ਉਹਨਾਂ ਦੀ ਵਾਪਸੀ ਵੀ, ਪਰ ਸਿਆਸਤ ਦੇ ਵਿੱਚ ਕੁਝ ਵੀ ਜਿਹੜਾ ਉਹ ਸੰਭਵ ਹੈਗਾ, ਇੱਥੇ ਪਤਾ ਨਹੀਂ ਲੱਗਦਾ ਕਿ ਕਦੋਂ ਤੁਹਾਡਾ ਦੋਸਤ ਤੁਹਾਡਾ ਦੁਸ਼ਮਣ ਬਣ ਜੇ ਤੇ ਕਦੋਂ ਤੁਹਾਡਾ ਦੁਸ਼ਮਣ ਤੁਹਾਡਾ ਦੋਸਤ ਬਣ ਜੇ। ਹੁਣ ਜੇ ਰਵਨੀਤ ਸਿੰਘ ਬਿੱਟੂ ਵਰਗੇ ਬੰਦੇ, ਕਿਉਂਕਿ ਹਾਲਾਂਕਿ ਕੰਪੈਰੀਜ਼ਨ ਲੋਕ ਸੋਚਦੇ ਹੋਣਗੇ ਕਿ ਬਿੱਟੂ ਤੇ ਕੈਪਟਨ ਅਮਰਿੰਦਰ ਸਿੰਘ ਦਾ ਕੰਪੈਰੀਜ਼ਨ ਜਿਹੜਾ ਉਹ ਕੀ ਹੈ, ਬਹੁਤ ਉੱਤੇ ਨੇ ਕੈਪਟਨ ਅਮਰਿੰਦਰ ਸਿੰਘ ਕੱਦ ਕਾਠ ਦੇ ਵਿੱਚ ਸਿਆਸੀ ਤੌਰ ਤੇ, ਪਰ ਗੱਲ ਇਹ ਹੈ ਕਿ ਜੇ ਪਿਛੋਕੜ ਦੀ ਗੱਲ ਕਰੀਏ ਤਾਂ ਕਾਂਗਰਸ ਦੇ ਇਤਿਹਾਸ ਦੇ ਅੰਦਰ ਜਾਂ ਕਾਂਗਰਸ ਦੀ ਪਾਰਟੀ ਦੇ ਅੰਦਰ ਬਿੱਟੂ ਦੇ ਪਰਿਵਾਰ ਦਾ ਬਹੁਤ ਵੱਡਾ ਕੱਦ ਸੀ ਔਰ ਕਦੇ ਸੋਚਿਆ ਨਹੀਂ ਸੀ ਜਾ ਸਕਦਾ ਕਿ ਇਹ ਪਰਿਵਾਰ ਵੀ ਜਿਹੜਾ ਇਸ ਤਰੀਕੇ ਨਾਲ ਕਾਂਗਰਸ ਛੱਡ ਕੇ ਬੀਜੇਪੀ ਦੇ ਵਿੱਚ ਚਲੇ ਜਾਊ। ਮੈਂ ਉਸ ਕਿਸਮ ਦੇ ਗੱਲ ਕਰ ਰਿਹਾ। ਤਾਂ ਬਿੱਟੂ ਵਰਗੇ ਜੇ ਬੰਦੇ ਕਾਂਗਰਸ ਛੱਡ ਕੇ ਜਾ ਸਕਦੇ ਆ, ਔਰ ਅੱਜ ਕੱਲ੍ਹ ਨਾ ਤਾਂ ਲੋਕਾਂ ਦਾ ਹੀ, ਵੋਟਰਾਂ ਦਾ ਹੀ ਭਰੋਸਾ ਰਿਹਾ ਉਸ ਤਰੀਕੇ ਦਾ ਤੇ ਨਾ ਲੀਡਰਾਂ ਦਾ ਹੀ ਭਰੋਸਾ ਰਿਹਾ, ਕੋਈ ਵੀ ਕਿਸੇ ਸਮੇਂ ਕੋਈ ਵੀ ਫੈਸਲਾ ਲੈ ਸਕਦਾ। ਤਾਂ ਹੋ ਸਕਦਾ ਕਿ ਕੈਪਟਨ ਅਮਰਿੰਦਰ ਸਿੰਘ ਦੀ ਵਾਪਸੀ ਹੋ ਜਾਵੇ, ਪਰ ਇਹ ਬਹੁਤ ਮੁਸ਼ਕਿਲ ਹੈ ਕਿ ਉਸੇ ਹੀ ਰੁਤਬੇ ਤੇ ਹੋਵੇ, ਕਿਉਂਕਿ ਹੁਣ ਰਾਹੁਲ ਗਾਂਧੀ ਦੀ ਜਿਹੜੀ ਸੋਚ ਚੱਲ ਰਹੀ ਆ ਉਹ ਇੱਕ ਤਾਂ ਨਵੀਂ ਲੀਡਰਸ਼ਿਪ ਪੈਦਾ ਕਰਨ ਦੇ ਵਿੱਚ ਜਿਹੜਾ ਉਹ ਵਿਸ਼ਵਾਸ ਰੱਖ ਰਹੇ ਆ।
ਕਿ ਉਹ ਇਹ ਵੀ ਪਤਾ ਲੱਗਿਆ ਕਿ ਚਰਨਜੀਤ ਚੰਨੀ ਔਰ ਪ੍ਰਗਟ ਸਿੰਘ ਦੇ ਉੱਪਰ ਉਹ ਬਹੁਤ ਜ਼ਿਆਦਾ ਭਰੋਸਾ ਜਾਂ ਕਹਿ ਲਓ ਕਿ ਉਹਨਾਂ ਦੀ ਗੁੱਡ ਬੁੱਕਸ ਦੇ ਵਿੱਚ ਜਿਹੜੇ ਉਹ ਹੈਗੇ ਆ। ਔਰ ਕੈਪਟਨ ਅਮਰਿੰਦਰ ਸਿੰਘ ਦੀ ਏਜ ਹੋਣ ਦੇ ਕਰਕੇ ਪੂਰੇ ਦੇਸ਼ ਦੇ ਵਿੱਚ ਹੀ ਜਿਹੜੀ ਆ ਲੀਡਰਸ਼ਿਪ ਜਿਹੜੀ ਉਹ ਨਵੀਂ ਰਾਹੁਲ ਗਾਂਧੀ ਪੈਦਾ ਕਰਨੀ ਚਾਹੁੰਦੇ ਆ ਕਿ ਜਿਹੜੀ ਆਉਣ ਵਾਲੇ ਲੰਮੇ ਸਮੇਂ ਤੱਕ ਚੱਲੇ। ਸੋ ਮੈਨੂੰ ਲੱਗਦਾ ਨਹੀਂ ਕਿ ਕੈਪਟਨ ਅਮਰਿੰਦਰ ਸਿੰਘ ਨੂੰ ਉਹ ਉਨੀ ਤਾਕਤਵਰ ਜਾਂ ਓਨਾ ਤਕੜਾ ਰੁਤਬਾ ਵਾਪਸ ਪਾਰਟੀ ਦੇ ਅੰਦਰ ਮਿਲੇ ਕਿ ਉਹ ਜੇ ਉਹ ਵਾਪਸੀ ਹੁੰਦੀ ਹੈ। ਵਾਪਸੀ ਦੀ ਥੋੜ੍ਹੀਆਂ ਸੰਭਾਵਨਾਵਾਂ ਇਸ ਕਰਕੇ ਹੁੰਦੀਆਂ ਨੇ ਕਿਉਂਕਿ ਇੱਕ ਵੱਡੇ ਕੱਦ ਦੇ ਲੀਡਰ ਨੇ ਔਰ ਕਦੇ ਵੀ ਕੋਈ ਵੀ ਪਾਰਟੀ ਇਸ ਤਰੀਕੇ ਦੇ ਲੀਡਰ ਨੂੰ ਆਉਣ ਤੋਂ ਮਨਾ ਨਹੀਂ ਕਰਦੀ। ਔਰ ਖਾਸ ਕਰਕੇ ਅਸੀਂ ਕੁਝ ਦਿਨਾਂ ਬਾਅਦ ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰ ਜਾਣਾ ਔਰ ਪੰਜਾਬ ਦੇ ਵਿੱਚ ਵੀ ਜਿਹੜੀ ਇਲੈਕਸ਼ਨ ਮਤਲਬ ਹੈਗੀ ਹੈ ਆਪਣੇ ਬਾਕੀ ਬਾਕੀ ਸੂਬਿਆਂ ਦੇ ਨਾਲ, ਸੋ ਇੱਕ ਮੈਸੇਜ ਦੇਣ ਦੇ ਵਾਸਤੇ, ਬਹੁਤ ਤਗੜਾ ਮੈਸੇਜ ਦੇਣ ਵਾਸਤੇ, ਕੈਪਟਨ ਦੀ ਵਾਪਸੀ ਦੀ ਖਬਰ ਜਿਹੜੀ ਆ ਉਹ ਚਲਾਉਣ ਵਾਸਤੇ ਜ਼ਰੂਰ ਹੋ ਸਕਦਾ ਹੈ ਕਿ ਕੈਪਟਨ ਦੀ ਵਾਪਸੀ ਹੋ ਸਕਦੀ ਹੈ ਔਰ ਫਾਇਦਾ ਵੀ ਕਾਫੀ ਹੱਦ ਤੱਕ ਜਿਹੜਾ ਉਹ ਮਿਲ ਸਕਦਾ, ਪਰ ਉਨੇ ਹੀ ਟਾਰਗੇਟ ਵੀ ਜਿਹੜਾ ਉਹ ਬਹੁਤ ਜ਼ਿਆਦਾ ਹੋ ਜੂਗੀ ਕਾਂਗਰਸ, ਕਿਉਂਕਿ ਅੱਜ ਕਾਂਗਰਸੀ ਜਿਹੜੇ ਆ ਉਹ ਜੇ Bhagwant Maan ਜਾਂ ਕਹਿ ਲਓ ਕਿ ਹੋਰ ਪਾਰਟੀਆਂ ਪਿਛਲੇ 17 ਤੋਂ 22 ਤੱਕ ਦੀ ਸਰਕਾਰ ਦੀ ਕਾਰਗੁਜ਼ਾਰੀ ਦੇ ਉੱਪਰ ਜੇ ਸਵਾਲ ਚੁੱਕਦੇ ਆ ਜਿਹੜੇ ਕਾਂਗਰਸੀ, ਜਾਂ ਮਾਫ ਕਰਨਾ ਦੂਜੀਆਂ ਪਾਰਟੀਆਂ ਵਾਲੇ, ਤਾਂ ਕਾਂਗਰਸੀ ਇਹ ਕਹਿ ਕੇ ਪੱਲਾ ਝਾੜ ਦਿੰਦੇ ਆ ਕਿ ਭਾਈ ਸਾਡਾ ਤਾਂ ਮੁੱਖ ਮੰਤਰੀ ਕੋਈ ਅੰਦਰ ਖਾਤੇ ਬੀਜੇਪੀ ਨਾਲ ਰਲ ਗਿਆ ਸੀ, ਤੇ ਜੇ ਉਹੀ ਬੰਦਾ ਵਾਪਸੀ ਕਰ ਲੂਗਾ ਤਾਂ 22 ਦੇ 27 ਦੇ ਵਿੱਚ ਜਿਹੜੇ ਇਹ ਕਾਂਗਰਸੀ ਲੀਡਰ ਕੀ ਕਹਿ ਕੇ ਚੋਣਾਂ ਲੜਨਗੇ। ਚਲੋ ਬਿਆਨ ਵੀ ਹੁਣ ਬਦਲੇ ਜਾਂਦੇ ਆ, ਪਰ ਮੈਨੂੰ ਲੱਗਦਾ ਕਿ ਜੇ ਕੈਪਟਨ ਦੀ ਵਾਪਸੀ ਹੁੰਦੀ ਵੀ ਹੈ ਤਾਂ ਬੜਾ ਮੁਸ਼ਕਿਲ ਹੈ। ਪਹਿਲਾਂ ਤਾਂ ਵਾਪਸੀ ਹੋ ਵੀ ਸਕਦੀ ਹੈ ਇਸ ਕਰਕੇ ਕਿਉਂਕਿ ਸਿਆਸਤ ਦੇ ਵਿੱਚ ਕੁਝ ਵੀ ਸੰਭਵ ਹੈ, ਪਰ ਇਹ ਗੱਲ ਪੱਕੀ ਹੈ ਕਿ ਓਨਾ ਤਕੜਾ ਰੁਤਬਾ, ਓਨਾ ਹੀ ਤਕੜੀ ਤਾਕਤ ਦੇ ਨਾਲ ਵਾਪਸੀ ਕਰਨਾ, ਇਹ ਮੈਨੂੰ ਸੰਭਵ ਜਿਹੜਾ ਉਹ ਨਹੀਂ ਲੱਗ ਰਿਹਾ ਉਸ ਤਰੀਕੇ ਦੇ ਨਾਲ। ਜੀ
ਜੀ ਬਿਲਕੁਲ ਸਰ, ਜਿੱਥੇ ਕੈਪਟਨ ਅਮਰਿੰਦਰ ਸਿੰਘ ਦੀਆਂ ਕਾਂਗਰਸ ਦੇ ਵਿਚਕਾਰ ਵਾਪਸੀ ਦੀਆਂ ਚਰਚਾਵਾਂ ਨੇ, ਉਸ ਦੇ ਨਾਲ ਹੀ ਜੋ ਕਾਂਗਰਸ ਦੇ ਵਿਚਕਾਰ ਇਸ ਵਕਤ ਕਲੇਸ਼ ਦੇਖਣ ਨੂੰ ਮਿਲ ਰਿਹਾ ਹੈ, ਉਸ ਤੋਂ ਬਾਅਦ ਚਰਚਾਵਾਂ ਸੀ ਕਿ ਨਵਜੋਤ ਸਿੰਘ ਸਿੱਧੂ, ਨਵਜੋਤ ਕੌਰ ਸਿੱਧੂ ਹਾਈਕਮਾਂਡ ਦੇ ਨਾਲ ਮੁਲਾਕਾਤ ਕਰ ਸਕਦੇ ਨੇ, ਪਰ ਹੁਣ ਇਸ ਤੇ ਵੀ ਬ੍ਰੇਕਾਂ ਲੱਗਦੀਆਂ ਦਿਖਾਈ ਦੇ ਰਹੀਆਂ ਨੇ। ਕਿਵੇਂ ਦੇਖਦੇ ਹੋ ਜੋ 19 ਦਸੰਬਰ ਨੂੰ ਮੁਲਾਕਾਤ ਹੋਣੀ ਸੀ, ਕੀ ਉਹ ਮੁਲਾਕਾਤ ਹੋਵੇਗੀ ਜਾਂ ਨਹੀਂ? ਜੇਕਰ ਮੁਲਾਕਾਤ ਹੁੰਦੀ ਹੈ, ਕੀ ਸਿੱਧੂ ਜੋੜੇ ਦੇ ਵੱਲੋਂ ਆਪਣਾ ਸਪਸ਼ਟੀਕਰਨ ਦਿੱਤਾ ਜਾਵੇਗਾ? ਜੀ
ਨਹੀਂ, ਦੇਖੋ ਬਹੁਤ ਸਾਰੀਆਂ ਚਰਚਾਵਾਂ, ਕੁਝ ਲੀਡਰ ਦੱਬੀ ਜ਼ੁਬਾਨ ਦੇ ਵਿੱਚ ਗੱਲਾਂ ਦੱਸ ਰਹੇ ਆ ਕਿ ਜਿਹੜੀ 19 ਦਸੰਬਰ ਨੂੰ ਹੋਣੀ ਸੀਗੀ ਮੀਟਿੰਗ, ਉਸ ਮੀਟਿੰਗ ਦੇ ਲਈ ਕਹਿੰਦੇ ਆ ਕਿ ਉਸ ਮੀਟਿੰਗ ਦਾ ਜਿਹੜਾ ਉਹ ਕੈਂਸਲ ਹੈ, ਜਾਂ ਕਹਿ ਦਈਏ ਕਿ ਹੈ ਹੀ ਨਹੀਂ ਸੀਗੀ ਇਹੋ ਜਿਹੀ ਜਿਹੜੀ ਮੀਟਿੰਗ ਦੀ ਗੱਲ। ਇਹ ਇਹੋ ਜਿਹੀ ਲੀਡਰ ਅਫਵਾਹਾਂ, ਹੁਣ ਸਮਝ ਨਹੀਂ ਲੱਗ ਰਿਹਾ ਕਿ ਅਫਵਾਹ ਇਹ ਹੈ ਕਿ ਨਵਜੋਤ ਸਿੰਘ ਸਿੱਧੂ ਦੀ 19 ਦਸੰਬਰ ਵਾਲੀ ਜਿਹੜੀ ਮੀਟਿੰਗ ਹੈ ਪ੍ਰਿਯੰਕਾ ਗਾਂਧੀ ਦੇ ਨਾਲ, ਕਿ ਉਹ ਅਫਵਾਹ ਹੈ ਜਾਂ ਫਿਰ ਅਫਵਾਹ ਇਹ ਹੈ ਕਿ ਉਹਨਾਂ ਦੀ ਮੀਟਿੰਗ ਹੈ ਨਹੀਂ। ਹੁਣ ਇਹ ਤਾਂ 19 ਦਸੰਬਰ ਨੂੰ ਹੀ ਪਤਾ ਲੱਗੂਗਾ, ਕਿਉਂਕਿ ਨਵਜੋਤ ਸਿੰਘ ਸਿੱਧੂ ਜਿਹੜੇ ਆ ਉਹ ਛੇਤੀ ਛੇਤੀ ਕਿਸੇ ਨੂੰ ਖਬਰ ਇਸ ਤਰੀਕੇ ਦੀ ਦਿੰਦੇ ਹੀ ਨਹੀਂ, ਕਿਉਂਕਿ ਨਾ ਉਹ ਬਹੁਤਾ ਕਿਸੇ ਦੇ ਟੱਚ ਦੇ ਵਿੱਚ ਰਹਿੰਦੇ ਆ ਔਰ ਨਾ ਹੀ ਉਹ ਛੇਤੀ ਛੇਤੀ ਕਿਸੇ ਨੂੰ ਇਹ ਖਬਰ ਦਿੰਦੇ ਆ। ਉਹ ਸਿੱਧਾ ਚੁੱਪ ਚਪੀਤੇ ਜਾਂਦੇ ਆ ਔਰ ਉੱਥੇ ਜਾ ਕੇ ਫੋਟੋ ਪਾਉਂਦੇ ਆ। ਆਪਾਂ ਪਿਛਲੇ ਦਿਨੀ ਵੀ ਦੇਖਿਆ ਜਦੋਂ ਪ੍ਰਿਯੰਕਾ ਗਾਂਧੀ ਹੋਰਾਂ ਦੇ ਨਾਲ ਨਵਜੋਤ ਸਿੰਘ ਸਿੱਧੂ ਦੀ ਕੋਈ ਮੀਟਿੰਗ ਹੋਈ ਸੀਗੀ, ਤਾਂ ਉਸ ਮੀਟਿੰਗ ਦੇ ਵਾਸਤੇ ਕੋਈ ਖਬਰ ਨਹੀਂ ਸੀ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ ਸੀ। ਅਚਾਨਕ ਨਵਜੋਤ ਸਿੰਘ ਸਿੱਧੂ ਆਪਣੇ ਫੇਸਬੁੱਕ ਪੰਨੇ ਦੇ ਉੱਪਰ, ਟਵਿੱਟਰ ਪੰਨੇ ਦੇ ਉੱਪਰ ਉਹ ਤਸਵੀਰ ਸਾਂਝੀ ਕਰਦੇ ਆ ਔਰ ਪੰਜਾਬ ਕਾਂਗਰਸ ਦੇ ਅੰਦਰ ਜਿਹੜੀ ਆ ਉਹ ਹਲਚਲ ਮਚਾ ਦਿੰਦੇ ਆ। ਸਿਰਫ ਪੰਜਾਬ ਕਾਂਗਰਸ ਦੀ ਨਹੀਂ, ਸਗੋਂ ਜੀ ਪੂਰੇ ਪੰਜਾਬ ਦੀ ਸਿਆਸਤ ਦੇ ਅੰਦਰ ਹੀ ਜਿਹੜੀ ਉਹ ਹਲਚਲ ਮਚਾ ਦਿੰਦੇ ਆ। ਸੋ ਮੈਨੂੰ ਲੱਗਦਾ ਕਿ ਇਹ ਜਿਹੜੀਆਂ ਮੀਟਿੰਗਾਂ ਦੀਆਂ ਗੱਲਾਂ ਨੇ ਜਾਂ ਹੋਰ ਨੇ, ਇਹ ਹੁਣ 19 ਦਸੰਬਰ ਨੂੰ ਹੀ ਜਿਹੜਾ ਉਹ ਪਤਾ ਲੱਗੂਗਾ। ਪਰ ਕੁਝ ਲੋਕ ਇਹ ਗੱਲਾਂ ਕਹਿ ਰਹੇ ਆ, ਜਿਵੇਂ ਖਬਰਾਂ ਜਿਹੜੀਆਂ ਉੱਡੀਆਂ ਸੀਗੀਆਂ ਉਦੋਂ ਕਿ ਨਵਜੋਤ ਸਿੰਘ ਸਿੱਧੂ ਦੀ ਮੀਟਿੰਗ 19 ਦਸੰਬਰ ਨੂੰ ਪ੍ਰਿਯੰਕਾ ਗਾਂਧੀ ਹੋਣਾ ਦੇ ਨਾਲ ਹੈ, ਪਰ ਬਹੁਤ ਸਾਰੇ ਲੋਕ ਹਲੇ ਲੀਡਰ ਜਿਹੜੇ ਆ ਉਹ ਫੋਨ ਕਰ ਕਰਕੇ ਪੱਤਰਕਾਰਾਂ ਨੂੰ ਦੱਸ ਰਹੇ ਆ ਕਿ ਮੀਟਿੰਗ 19 ਦਸੰਬਰ ਦੀ ਕੋਈ ਹੈ ਹੀ ਨਹੀਂ ਗੀ। ਸੋ ਮੈਨੂੰ ਇਹ ਹੁਣ 19 ਦਸੰਬਰ ਨੂੰ ਹੀ ਪਤਾ ਲੱਗੂਗਾ। ਹਾਲਾਂਕਿ ਲੀਡਰ ਜਿਹੜੇ ਦੱਸ ਰਹੇ ਆ ਉਹ ਵੀ ਆਪਣੀ ਕ੍ਰੈਡੀਬਿਲਟੀ ਜਿਹੜੀ ਆ ਉਹ ਨਹੀਂ ਗਵਾਉਣਾ ਚਾਹਣਗੇ। ਜੇ ਉਹਨਾਂ ਨੂੰ ਕੋਈ ਨਾ ਕੋਈ ਅੰਦਰ ਖਾਤੇ ਗੱਲ ਪਤਾ ਲੱਗੀ ਹੈ ਕਿ ਭਾਈ ਮੀਟਿੰਗ ਨਹੀਂ ਹੈ, ਉਹ ਤਾਂ ਹੀ ਦੱਸ ਰਹੇ ਹੋਣੇ ਆ। ਤੇ ਦੂਜੇ ਪਾਸੇ ਸਿੱਧੂ ਨੇ ਤਾਂ ਕਦੇ ਕਿਹਾ ਹੀ ਨਹੀਂ ਕਿ 19 ਦਸੰਬਰ ਨੂੰ ਜਿਹੜਾ ਉਹ ਸੱਦਣਗੇ। ਹੁਣ ਚਲੋ ਦੇਖਦੇ ਆ ਕਿ ਕੀ ਕੁਝ ਬਣਦਾ, 19 ਦਸੰਬਰ ਨੂੰ ਸਿੱਧੂ ਜਾਂਦੇ ਆ ਕਿ ਨਹੀਂ ਜਾਂਦੇ, ਜਾਂ ਉਹ ਮੀਟਿੰਗ ਕੈਂਸਲ ਹੁੰਦੀ ਹੈ ਜਾਂ ਫਿਰ ਕੀ ਕੁਝ ਗੱਲਬਾਤ ਹੁੰਦੀ ਹੈ। ਪਰ ਇਹ ਗੱਲ ਜ਼ਰੂਰ ਹੈਗੀ ਹੈ ਕਿ ਨਵਜੋਤ ਸਿੰਘ ਸਿੱਧੂ ਜਦੋਂ ਜਾਂਦੇ ਆ ਤਾਂ ਚੁੱਪ ਚਪੀਤੇ ਜਾਂਦੇ ਆ, ਪਤਾ ਨਹੀਂ ਕਿਸੇ ਨੂੰ ਲੱਗਣ ਦਿੰਦੇ। ਅਚਾਨਕ ਜਦੋਂ ਫੋਟੋ ਹੀ ਜਿਹੜੀ ਆ ਉਹ ਬਾਹਰ ਆਉਂਦੀ ਹੈ ਤਾਂ ਉਦੋਂ ਹੀ ਜਿਹੜਾ ਉਹ ਗੱਲ ਜਿਹੜੀਆਂ ਪਤਾ ਲੱਗਦੀਆਂ ਨੇ ਕਿ ਭਾਈ ਆਹ ਚੱਕੋ, ਨਵਜੋਤ ਸਿੰਘ ਸਿੱਧੂ ਨੇ ਮੀਟਿੰਗ ਜਿਹੜੀ ਆ ਉਹ ਕਰ ਦਿੱਤੀ ਹੈ। ਜੀ
ਜੀ ਸਿੱਧੂ ਸਰ, ਇਸ ਦੇ ਨਾਲ ਹੀ ਮੇਰਾ ਇੱਕ ਹੋਰ ਸਵਾਲ ਆ। ਹੋਰਨਾਂ ਪਾਰਟੀਆਂ ਦੇ ਨਾਲੋਂ ਜੇਕਰ ਕਾਂਗਰਸ ਨੂੰ ਇਸ ਵਕਤ ਦੇਖਿਆ ਜਾਵੇ ਤਾਂ ਕਾਂਗਰਸ ਬਹੁਤ ਜ਼ਿਆਦਾ ਬੈਕਫੁੱਟ ਤੇ ਦਿਖਾਈ ਦੇ ਰਹੀ ਹੈ। ਇਸ ਸੰਦਰਭ ਦੇ ਵਿੱਚ ਕਿਵੇਂ ਦੇਖਦੇ ਹੋ ਕੈਪਟਨ ਦੀਆਂ ਵਾਪਸੀ ਦੀਆਂ ਚਰਚਾਵਾਂ ਤੇਜ਼ ਹੋਣੀਆਂ, ਮੀਟਿੰਗ ਦੀਆਂ ਚਰਚਾਵਾਂ ਤੇਜ਼ ਹੋਣੀਆਂ, ਬਾਅਦ ਦੇ ਵਿੱਚ ਬ੍ਰੇਕ ਲੱਗ ਜਾਣੀ? ਜਿਵੇਂ ਹਾਈਕਮਾਂਡ ਇਹ ਗੱਲ ਚਾਹੁੰਦੀ ਹੈ ਕਿ ਵੱਖ-ਵੱਖ ਸੂਬਿਆਂ ਦੇ ਵਿਚਕਾਰ ਕਿਵੇਂ ਨਾ ਕਿਵੇਂ ਸੱਤਾ ਦੇ ਵਿੱਚ ਵਾਪਸੀ ਹੈ ਜੋ ਕੀਤੀ ਜਾਵੇ, ਉਸ ਸੰਦਰਭ ਦੇ ਵਿੱਚ ਕਿਵੇਂ ਦੇਖਦੇ ਹੋ ਕਿ ਅਜਿਹੇ ਲੀਡਰਾਂ ਨੂੰ ਵਾਪਸ ਲੈ ਕੇ ਆਉਣਾ ਜੋ ਪਹਿਲਾਂ ਤਾਂ ਲਗਾਤਾਰ ਚੁੱਪ ਰਹਿੰਦੇ ਨੇ ਤੇ ਹੁਣ ਇੱਕੋ ਦਮ ਕੈਪਟਨ ਅਮਰਿੰਦਰ ਸਿੰਘ ਜਿਵੇਂ ਸਿਆਸਤ ਦੇ ਵਿੱਚ ਸਰਗਰਮ ਹੋਏ ਨੇ, ਕੀ ਉਹਨਾਂ ਨੂੰ ਵਾਪਸੀ ਦਾ ਰਾਹ ਉਹਨਾਂ ਦਾ ਸੁਖਾਲਾ ਹੈ ਜਾਂ ਨਹੀਂ?
ਮੈਂ ਤਾਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਕਿ ਵਾਪਸੀ ਦੇ ਰਾਹ ਔਖੇ ਔਖੇ ਅੱਜ ਕੱਲ੍ਹ ਹੈ ਨਹੀਂਗੇ, ਜਿਹੜਾ ਮਰਜ਼ੀ ਜਿੱਧਰ ਮਰਜ਼ੀ ਚੱਲ ਜਾਵੇ, ਕੋਈ ਕਿਸੇ ਨੂੰ ਜਿਹੜਾ ਉਹ ਮਨਾ ਨਹੀਂ ਕਰਦਾ, ਔਰ ਖਾਸ ਕਰਕੇ ਜਦੋਂ ਆਪਾਂ ਇਲੈਕਸ਼ਨ ਈਅਰ ਦੇ ਵਿੱਚ ਐਂਟਰ ਕਰ ਰਹੇ ਹੋਵਾਂ। ਪਰ ਗੱਲ ਇਹ ਹੈ ਕਿ ਓਨੀ ਤਾਕਤ ਦੇ ਨਾਲ, ਕਿਉਂਕਿ ਆਪਾਂ ਸਭ ਜਾਣਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਪੰਜਾਬ ਕਾਂਗਰਸ ਦੇ ਲਈ ਆਲ ਇਨ ਆਲ ਸੀਗੇ। ਜਿਹੜੇ ਕੈਪਟਨ ਅਮਰਿੰਦਰ ਸਿੰਘ ਇੱਥੋਂ ਜਿਹੜੀ ਲਿਸਟ ਬਣਾ ਕੇ ਭੇਜ ਦਿੰਦੇ ਸੀਗੇ, ਉਹ ਲਿਸਟ ਫਾਈਨਲ ਸਮਝੀ ਜਾਂਦੀ ਹੁੰਦੀ ਸੀਗੀ। ਕੈਪਟਨ ਅਮਰਿੰਦਰ ਸਿੰਘ ਕਿਸੇ ਨੂੰ ਇੱਥੇ ਪੰਜਾਬ ਕਾਂਗਰਸ ਦੇ ਅੰਦਰ ਹੀਰੋ ਬਣਾ ਸਕਦੇ ਸੀ, ਕਿਸੇ ਨੂੰ ਜ਼ੀਰੋ ਵੀ ਕਰ ਸਕਦੇ ਸੀ। ਸੋ ਇਹੀ ਕਾਰਨ ਸੀਗਾ ਕਿ captain Amarinder Singh high command ਦੇ ਵਿੱਚ ਤਾਕਤਵਰ ਸੀਗੇ, ਉਹਨਾਂ ਦੇ ਰਿਸ਼ਤੇ ਹਾਈ ਕਮਾਂਡ ਦੇ ਨਾਲ ਬਿਹਤਰ ਸੀਗੇ।
ਔਰ ਇਸੇ ਕਰਕੇ ਹੀ ਸਾਰੇ ਜਿਹੜੇ ਲੀਡਰ ਹੈ ਉਹ ਡਰਦੇ ਸੀਗੇ ਕੈਪਟਨ ਅਮਰਿੰਦਰ ਸਿੰਘ ਤੋਂ ਪੰਜਾਬ ਦੇ ਅੰਦਰ ਕਿ ਇਹ ਭਾਈ ਇੰਨੀ ਸਾਂਝ ਹੈ ਇਹਦੀ ਹਾਈ ਕਮਾਂਡ ਦੇ ਨਾਲ ਕਿ ਇਹ ਸਾਨੂੰ ਇੱਥੇ ਜਿਹੜਾ ਉਹ ਜ਼ੀਰੋ ਕਰ ਦੂਗਾ, ਖਤਮ ਕਰ ਦੂਗਾ। ਔਰ ਬਹੁਤ ਸਾਰੇ ਲੀਡਰ ਆਪਾਂ ਦੇਖੇ ਵੀ ਆ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਦੇ ਅੰਦਰ ਜਿਹੜੇ ਆ ਉਹ ਖਤਮ ਕੀਤੇ ਵੀ ਹੈ। ਪਰ ਹੁਣ ਸਥਿਤੀਆਂ ਕੁਝ ਹੋਰ ਨੇ। ਇੱਕ ਤਾਂ ਏਜ ਫੈਕਟਰ ਹੈ, ਇੱਕ ਏਜ ਜ਼ਿਆਦਾ ਹੋਣ ਦੇ ਕਾਰਨ ਕੈਪਟਨ ਅਮਰਿੰਦਰ ਸਿੰਘ ਨੂੰ ਇੰਨੀ ਤਰਜੀਹ ਜਿਹੜੀ ਆ ਉਹ ਦਿੱਤੀ ਨਹੀਂ ਜਾਣੀ। ਦੂਜੇ ਪਾਸਿਓਂ ਕੈਪਟਨ ਅਮਰਿੰਦਰ ਸਿੰਘ ਦੇ ਜਿਹੜੇ ਰਿਸ਼ਤੇ ਨੇ ਉਹ ਬਿਹਤਰ ਜਿਹੜੇ ਆਪਾਂ ਕਹਿ ਦਈਏ ਕਿ ਸੋਨੀਆ ਗਾਂਧੀ ਹੋਰਾਂ ਦੇ ਨਾਲ ਸੀਗੇ, ਹੁਣ ਉਹ ਤਕਰੀਬਨ ਤਕਰੀਬਨ ਪੂਰੀ ਦੀ ਪੂਰੀ ਕਮਾਂਡ ਜਿਹੜੀ ਆ ਉਹ ਰਾਹੁਲ ਗਾਂਧੀ ਨੂੰ ਸੌਂਪ ਚੁੱਕੇ ਆ। ਸੋ ਰਾਹੁਲ ਗਾਂਧੀ ਨਵੀਂ ਲੀਡਰਸ਼ਿਪ ਪੈਦਾ ਕਰਨੀ ਚਾਹੁੰਦੇ ਆ ਔਰ ਮੈਂ ਦੱਸਿਆ ਹੀ ਹੈ ਪਹਿਲਾਂ ਵੀ, ਔਰ ਇਸ ਕਰਕੇ ਉਸ ਸਮੇਂ ਕੈਪਟਨ ਅਮਰਿੰਦਰ ਸਿੰਘ ਨੇ ਆਪਣੀਆਂ ਚੰਮ ਦੀਆਂ ਚਲਾਈਆਂ ਨੇ, ਪਰ ਹੁਣ ਰਾਹੁਲ ਗਾਂਧੀ ਦੇ ਕਰਕੇ ਹੁਣ ਚੰਮ ਦੀਆਂ ਚਲਾਉਣੀਆਂ ਉਸ ਤਰੀਕੇ ਦੇ ਨਾਲ ਜਿਹੜੀਆਂ ਉਹ ਮੁਸ਼ਕਲ ਹੈਗੀ ਹੈ। ਸੋ ਵਾਪਸੀ ਕਰਨਾ ਕੋਈ ਮੁਸ਼ਕਲ ਦੀ ਗੱਲ ਨਹੀਂ, ਕੈਪਟਨ ਅਮਰਿੰਦਰ ਸਿੰਘ ਵਰਗੇ ਲੀਡਰ ਨੂੰ ਕੋਈ ਵੀ ਪਾਰਟੀ ਜਿਹੜੀ ਆ ਉਹ ਮਨਾ ਨਹੀਂ ਕਰੇਗੀ। ਪਰ ਹਾਂ, ਪਹਿਲਾਂ ਜਿੰਨੀ ਤਾਕਤ ਦੇ ਨਾਲ ਵਾਪਸੀ ਕਰਨਾ ਕੈਪਟਨ ਅਮਰਿੰਦਰ ਸਿੰਘ ਵਾਸਤੇ ਸੁਖਾਲਾ ਨਹੀਂ ਗਾ। ਇੱਕ ਏਜ ਫੈਕਟਰ ਵੀ ਆ, ਦੂਜਾ ਹਾਈ ਕਮਾਂਡ ਵੀ ਬਦਲ ਚੁੱਕੀ ਹੈ ਔਰ ਬਹੁਤ ਸਾਰੀਆਂ ਚੀਜ਼ਾਂ ਹੋਰ ਵੀ ਹੈਗੀਆਂ ਨੇ, ਪਰ ਇਹ ਮੇਨ ਜਿਹੜੇ ਇਸ਼ੂ ਹੈ ਕਿ ਜਿਹਦੇ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਕਿ ਤਾਕਤ ਦੇ ਨਾਲ ਵਾਪਸੀ ਕਰਨਾ ਮੁਸ਼ਕਿਲ ਹੈ, ਪਰ ਵਾਪਸੀ ਕਰਨਾ ਕੋਈ ਵੱਡੀ ਗੱਲ ਨਹੀਂ।
ਬਿਲਕੁਲ। ਉਧਰ ਸਰ, ਬੀਤੇ ਕੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਹੋਈਆਂ ਨੇ, ਕਿਵੇਂ ਦੇਖਦੇ ਹੋ ਇਸ ਚੋਣਾਂ ਨੂੰ? ਕਿਉਂਕਿ ਲੋਕਾਂ ਦਾ ਬਹੁਤ ਘੱਟ ਹੁੰਗਾਰਾ ਮਿਲਿਆ, 48% ਵੋਟ ਆ ਜੋ ਪੋਲ ਹੋਈ ਆ। ਇਸ ਚੋਣਾਂ ਦੇ ਮੱਦੇਨਜ਼ਰ ਜੇਕਰ 2027 ਵਿਧਾਨ ਸਭਾ ਚੋਣਾਂ ਨੂੰ ਦੇਖਿਆ ਜਾਵੇ, ਉਸ ਦਾ ਕੀ ਪ੍ਰਭਾਵ ਹੋਵੇਗਾ ਤੇ ਕੱਲ ਜੋ ਗਰਾਊਂਡ ਤੇ ਸਥਿਤੀ ਰਹੀ ਆ ਉਸ ਨੂੰ ਕਿਵੇਂ ਦੇਖਦੇ ਹੋ ਜੀ?
ਦੇਖੋ, ਇਹ ਗੱਲ ਪੱਕੀ ਹੈ ਕਿ ਬਹੁਤ ਘੱਟ ਵੋਟਾਂ ਜਿਹੜੀਆਂ ਉਹ ਪੋਲ ਹੋਈਆਂ ਪੂਰੇ ਪੰਜਾਬ ਦੇ ਅੰਦਰ ਔਰ ਹਰ ਜ਼ਿਲ੍ਹੇ ਦੇ ਅੰਦਰ ਹੀ ਜਿਹੜੀ ਉਹ ਵੋਟ ਪਰਸੈਂਟੇਜ ਬਹੁਤ ਘੱਟ ਹੋਈ ਹੈ। ਪਰ ਉਤਸ਼ਾਹ ਦੀ ਜੇ ਮੈਂ ਗੱਲ ਕਰਾਂ, ਉਤਸ਼ਾਹ ਲੋਕਾਂ ਦੇ ਵਿੱਚ ਸੀਗਾ ਵੀ ਔਰ ਨਹੀਂ ਵੀ। ਨਹੀਂ ਵੀ ਇਸ ਕਰਕੇ ਕਿਉਂਕਿ ਇਹ ਵੋਟਾਂ ਦੇ ਵਿੱਚ ਉਤਸ਼ਾਹ ਪਹਿਲਾਂ ਵੀ ਹੁੰਦਾ ਹੀ ਨਹੀਂ। ਹੁਣ ਲੋਕ ਮਜ਼ਾਕ ਉਡਾਉਂਦੇ ਆ ਕਿ ਭਾਈ ਪੰਜਾਬ ਦੇ ਜਿਹੜੇ ਪੰਚਾਇਤਾਂ ਨੇ ਉਹਨਾਂ ਦੇ ਜਿਹੜੇ ਮੈਂਬਰ ਪੰਚਾਇਤ ਹੁੰਦੇ ਆ ਉਹਨਾਂ ਦੀ ਤਾਂ ਹਾਲੇ ਲੋੜ ਲੂੜ ਲੋਕਾਂ ਨੂੰ ਪੈ ਜਾਂਦੀ ਹੈ, ਪਰ ਬਲਾਕ ਸੰਮਤੀ ਵਾਲੇ ਲੋਕਾਂ ਦੀ ਤਾਂ ਕਹਿੰਦੇ ਕਿ ਕੋਈ ਬੁੱਕਤ ਹੀ ਹੈ ਨਹੀਂ। ਇਹੋ ਜਿਹੀਆਂ ਜਿਹੜੀਆਂ ਗੱਲਾਂ ਚਲੋ ਕਰਦੇ ਆ ਲੋਕੀ, ਪਰ ਗੱਲ ਇਹ ਹੈ ਕਿ ਇੱਕ ਤਾਂ ਇਹ ਗੱਲ ਹੈ ਕਿ ਉਤਸ਼ਾਹ ਇੰਨਾ ਇੰਨਾ ਵੋਟਾਂ ਦਾ ਹੁੰਦਾ ਨਹੀਂ, ਪਰ ਹਾਂ ਇਲੈਕਸ਼ਨ ਈਅਰ ਦੇ ਨੇੜੇ ਇਹ ਵੋਟਾਂ ਹੋਣ ਦੇ ਕਾਰਨ ਉਤਸ਼ਾਹ ਥੋੜਾ ਜਿਹਾ ਵਧਾਉਣ ਦੀ ਕੋਸ਼ਿਸ਼ ਜਿਹੜੀ ਹੈ ਲੀਡਰਸ਼ਿਪ ਦੇ ਵੱਲੋਂ ਕੀਤੀ ਗਈ ਹੈ ਕਿ ਭਾਈ ਇਹਨਾਂ ਵੋਟਾਂ ਦੇ ਰਾਹੀਂ ਇਹ ਜਤਾਉਣ ਦੀ ਕੋਸ਼ਿਸ਼ ਕੀਤੀ ਜਾਵੇ ਕਿ ਸਾਰੀਆਂ ਪਾਰਟੀਆਂ ਦਾ ਵਰਕਰ, ਜਿਹੜਾ ਸਾਡੀ ਪਾਰਟੀ ਦਾ ਵਰਕਰ ਤਕੜਾ, ਅਸੀਂ ਗਰਾਊਂਡ ਤੇ ਬੋਲ ਰਹੇ ਹਾਂ, ਔਰ ਹਲਕੇ ਇੰਚਾਰਜ ਨੇ ਜਿਹੜੇ ਵੱਖ-ਵੱਖ ਪਾਰਟੀਆਂ ਦੇ, ਉਹ ਇਹਨਾਂ ਚੋਣਾਂ ਨੂੰ ਦੇ ਵਿੱਚ ਜਿੱਤ ਪ੍ਰਾਪਤ ਕਰਕੇ ਆਪੋ ਆਪਣੀ ਦਾਅਵੇਦਾਰੀ, ਆਪੋ ਆਪਣੀ ਟਿਕਟ ਪੱਕੀ ਕਰਨ ਦੇ ਵਿੱਚ ਲੱਗੇ ਹੋਏ ਆ।
ਪਰ ਲੋਕਾਂ ਦੇ ਵਿੱਚ, ਅਹੁਦੇਦਾਰਾਂ ਦੇ ਵਿੱਚ ਔਰ ਲੀਡਰਾਂ ਦੇ ਵਿੱਚ ਉਤਸ਼ਾਹ ਜਿਹੜਾ ਜ਼ਰੂਰ ਸੀਗਾ, ਪਰ ਗਰਾਊਂਡ ਤੇ ਉਸ ਤਰੀਕੇ ਦਾ ਉਤਸ਼ਾਹ ਜਿਹੜਾ ਉਹ ਹੈ ਨਹੀਂ ਸੀ, ਕਿਉਂਕਿ ਕੁਝ ਹੀ ਸਮਾਂ ਪਹਿਲਾਂ ਸਰਪੰਚੀ ਹੋ ਕੇ ਹਟੀ ਹੈ ਔਰ ਸਰਪੰਚੀ ਜਿੱਤਣ ਦੇ ਵਾਸਤੇ ਪੰਜਾਬ ਦੇ ਪਿੰਡਾਂ ਦੇ ਅੰਦਰ ਤੁਹਾਨੂੰ ਪਤਾ ਹੀ ਹੈ ਕਿ ਕਰੋੜਾਂ ਰੁਪਈਆ ਜਿਹੜੇ ਉਹ ਖਰਚੇ ਜਾਂਦੇ ਹੈ। ਔਰ ਸੋ ਇੱਕ ਤਾਂ ਉਹ ਸਰਪੰਚੀ ਹਲੇ ਕੁਝ ਸਮਾਂ ਹੀ ਲੰਘ ਕੇ ਗਏ ਆ, ਉਹ ਸਰਪੰਚੀ ਵਾਲੇ ਨਜ਼ਾਰੇ ਜਿਹੜੇ ਆ ਉਹ ਇਹਨਾਂ ਵੋਟਾਂ ਦੇ ਵਿੱਚ ਵੀ ਲੋਕ ਭਾਲਦੇ ਸੀਗੇ, ਜਿਹੜਾ ਸੇਵਾ ਪਾਣੀ ਭਾਲਦੇ ਸੀ ਉਨੀ ਸੇਵਾ ਪਾਣੀ ਹੋਈ ਨਹੀਂ। ਇੱਕ ਉਹ ਸੇਵਾ ਪਾਣੀ ਨੂੰ ਉਡੀਕਦੇ ਉਡੀਕਦੇ ਲੋਕ ਵੋਟਾਂ ਪਾਉਣ ਜਿਹੜੇ ਆ ਉਹ ਨਹੀਂ ਗਏ। ਇੱਕ ਤਾਂ ਇਹ ਵੀ ਗੱਲ ਜਿਹੜੀ ਇਸ ਦੇ ਵਿੱਚ ਰਹੀ ਹੈ। ਪਰ ਇੱਕ ਗੱਲ ਇਹ ਵੀ ਹੈ ਕਿ ਕੱਲ ਦਾ ਵਿਆਹ, ਉਹ ਸ਼ਾਦੀ ਦਾ ਵੀ ਡੇਟ ਬਹੁਤ ਭਾਰੀ ਸੀ। ਚਲੋ ਇਹ ਤਾਂ ਇੱਕ ਛੋਟਾ ਕਾਰਨ ਹੈ, ਵੱਡਾ ਕਾਰਨ ਉਹੀ ਹੈ। ਔਰ ਉਤਸ਼ਾਹ ਦੀ ਗੱਲ ਜਿਹੜੀ ਹੈ ਲੀਡਰਾਂ ਦੇ ਵਿੱਚ ਜ਼ਰੂਰ ਸੀਗਾ, ਪਰ ਹੁਣ ਜਦੋਂ ਦੇਖੀ ਵੋਟ ਪਰਸੈਂਟੇਜ ਉਹ ਵੀ ਬਹੁਤ ਘੱਟ ਪਈ ਤੇ ਇਸ ਕਰਕੇ ਵੀ ਘੱਟ ਪਈ ਕਿਉਂਕਿ ਵੱਡਾ ਕਾਰਨ ਜਿਹੜਾ ਸਭ ਤੋਂ ਮੈਂ ਇਹ ਮੰਨਦਾ ਕਿ ਵੋਟਰ ਲਿਸਟਾਂ ਦੇ ਵਿੱਚ ਬਹੁਤ ਸਾਰੀਆਂ ਵੋਟਾਂ ਬਹੁਤ ਥਾਈਂ ਕੱਟੀਆਂ ਗਈਆਂ ਔਰ ਲੋਕਾਂ ਨੂੰ ਆਪਣੀਆਂ ਵੋਟਾਂ ਨਹੀਂ ਸੀ ਲੱਭ ਰਹੀਆਂ ਔਰ ਬੂਥ ਦੇ ਲਿਸਟਾਂ ਹੋਰ ਸੀ, ਅੰਦਰ ਲਿਸਟਾਂ ਜਿਹੜੀਆਂ ਕੁਝ ਹੋਰ ਸੀ। ਮਤਲਬ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਚੱਲੀਆਂ ਉੱਥੇ ਬਹੁਤ ਸਾਰੀਆਂ ਜਿਹੜੀਆਂ ਖਾਮੀਆਂ ਸੀਗੀਆਂ ਚੋਣਾਂ ਦੇ ਵਿੱਚ, ਲਿਸਟਾਂ ਨੂੰ ਲੈ ਕੇ ਵੋਟਾਂ ਕੱਟੀਆਂ ਗਈਆਂ, ਲੋਕਾਂ ਦੀਆਂ ਵੋਟਾਂ ਜਿਹੜੀਆਂ ਉਹ ਹੈ ਨਹੀਂ ਸੀ। ਸੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਜਿਹੜੀਆਂ ਲੋਕ ਇਲਜ਼ਾਮ ਲਾ ਰਹੇ ਆ ਕਿ ਭਾਈ ਇਹ ਜਾਣਬੁੱਝ ਕੇ ਸਰਕਾਰ ਨੇ ਕੀਤਾ, ਸੋ ਇਹੋ ਜਿਹੀਆਂ ਚੀਜ਼ਾਂ ਦੇ ਕਰਕੇ ਵੋਟ ਪਰਸੈਂਟੇਜ ਜਿਹੜੀ ਘੱਟ ਹੋਈ ਹੈ। ਪਰ ਹੁਣ ਇਹਨਾਂ ਵੋਟਾਂ ਦੇ ਵਿੱਚ ਜੇ ਮੈਂ ਗੱਲ ਕਰਾਂ, ਮੈਂ ਫੇਰ ਉਹੀ ਗੱਲ ਕਹਿ ਰਿਹਾ ਕਿ ਇਹਨਾਂ ਵੋਟਾਂ ਤੋਂ ਇਹ ਸਪਸ਼ਟ ਨਹੀਂ ਹੁੰਦਾ ਕਿ ਕਿਹਦੀ ਸਰਕਾਰ ਬਣੂਗੀ, ਪਰ ਸੋਚ ਜ਼ਰੂਰ ਸਪਸ਼ਟ ਹੋ ਰਹੀ ਹੈ। ਅਕਾਲੀ ਦਲ ਇਹਨਾਂ ਵੋਟਾਂ ਦੇ ਅੰਦਰ ਤਕੜੇ ਹੋ ਕੇ ਲੜਿਆ, ਬਹੁਤ ਥਾਵਾਂ ਦੇ ਉੱਪਰ ਗੈਂਗਸਟਰਾਂ ਦਾ ਵੀ ਸਹਾਰਾ ਜਿਹੜਾ ਉਹ ਅਕਾਲੀ ਦਲ ਜਿਹੜਾ ਉਹ ਲੈ ਰਿਹਾ। ਹੁਣ ਅੰਦਰ ਖਾਤੇ ਜਿਹੜੇ ਗੁਰਪ੍ਰੀਤ ਸੇਖੋਂ ਨੇ, ਚਲੋ ਪਰਮਾਤਮਾ ਕਰੇ ਜੇ ਉਹ ਵਾਪਸੀ ਕਰ ਰਹੇ ਨੇ ਮੁੱਖ ਧਾਰਾ 'ਚ ਆਉਣ ਦੀ, ਤਾਂ ਹੋਰ ਨੌਜਵਾਨਾਂ ਨੂੰ ਵੀ ਜੇ ਉਹ ਆਉਂਦੇ ਉਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਤੇ ਇਹੋ ਜਿਹੇ ਨੌਜਵਾਨਾਂ ਦਾ ਵੀ ਸਾਥ ਦੇਣਾ ਚਾਹੀਦਾ। ਪਰ ਗੱਲ ਇਹ ਹੈ ਕਿ ਇੱਕ ਦਬਦਬਾ ਬਣਾਉਣ ਦੇ ਕਰਕੇ, ਇੱਕ ਸਾਰੀਆਂ ਚੀਜ਼ਾਂ ਕਰਨ ਦੇ ਕਰਕੇ ਅਕਾਲੀ ਦਲ ਦੇ ਉੱਪਰ ਹੁਣ ਇਹ ਟੈਗ ਲੱਗ ਰਿਹਾ ਕਿ ਇਹ ਗੈਂਗਸਟਰਾਂ ਦਾ ਸਹਾਰਾ ਜਿਹੜਾ ਉਹ ਲੈ ਕੇ ਉਹਨਾਂ ਨੂੰ ਚੋਣ ਲੜਾਉਣਾ ਦੇ ਵਿੱਚ ਇੱਛਾ ਜਿਹੜੀ ਉਹ ਜ਼ਿਆਦਾ ਰੱਖ ਰਹੀ ਹੈ। ਦੂਜੇ ਪਾਸੇ ਕਾਂਗਰਸ ਨੇ ਤਾਂ ਲੜਾਈ ਜਿਹੜੀ ਉਹ ਲੜੀ ਨਹੀਂ ਕੰਪੈਰੀਟਿਵਲੀ। ਆਪਾਂ ਜੇ ਗੱਲ ਕਰ ਲਈਏ ਅਕਾਲੀ ਦਲ ਦੇ, ਅਕਾਲੀ ਦਲ ਨੇ ਜਦੋਂ ਫਾਰਮ ਭਰੇ ਜਾ ਰਹੇ ਸੀ ਉਦੋਂ ਵੀ ਪੰਜਾਬ 'ਚ ਤਕੜਿਆਂ ਹੋ ਕੇ ਲੜਾਈ ਲੜੀ ਤੇ ਆਹ ਚੋਣਾਂ ਦੇ ਅੰਦਰ ਵੀ। ਸੋ ਜੇ ਕਾਂਗਰਸ ਦੀ ਲੀਡਰਸ਼ਿਪ ਦੀ ਗੱਲ ਕਰੀਏ ਤਾਂ ਦੋ ਚਾਰ ਲੀਡਰਾਂ ਨੂੰ ਛੱਡ ਕੇ ਬਾਕੀ ਕਾਂਗਰਸ ਦੇ ਲੀਡਰ ਜਿਹੜੇ ਆ ਇਹਨਾਂ ਚੋਣਾਂ ਦੇ ਵਿੱਚ ਲੜਾਈ ਲੜਨ ਤੋਂ ਜਿਹੜੇ ਆ ਉਹ ਗਾਇਬ ਰਹੇ ਆ। ਆਪਾਂ ਦੇਖਿਆ ਕਿ ਵਰਕਰ ਦੇ ਨਾਲ ਖੜਨ ਵਾਲੀ ਗੱਲ ਜਿਹੜੀ ਆ ਉਹ ਕਿਤੇ ਦੀਂਹਦੀ ਨਹੀਂ ਸੀ। ਪਰ ਉਧਰ ਸਰਕਾਰ ਦੀ ਜੇ ਗੱਲ ਕਰੀਏ, ਸਰਕਾਰ ਕੋਲੇ ਪੈਸੇ ਦੀ ਵੀ ਕਮੀ ਨਹੀਂ ਸੀ, ਸਰਕਾਰ ਕੋਲੇ ਜੰਤਰ ਮੰਤਰ ਤੰਤਰ ਦੀ ਵੀ ਕਮੀ ਨਹੀਂ ਸੀ। ਸੋ ਪੁਲਿਸ ਦੇ ਸਾਰਾ ਕੁਝ ਜਿਹੜਾ ਸਿਸਟਮ ਜਿਹੜਾ ਉਹਨਾਂ ਦਾ ਸੀਗਾ। ਸੋ ਮੈਨੂੰ ਲੱਗਦਾ ਕਿ ਕਾਂਗਰਸ ਜਿਹੜੀ ਆ ਉਹ ਉਸ ਤਰੀਕੇ ਨਾਲ ਚੋਣਾਂ ਲੜ ਨਹੀਂ ਰਹੀ ਜਿਸ ਤਰੀਕੇ ਨਾਲ ਲੜਨੀ ਚਾਹੀਦੀ ਹੈ। ਲੀਡਰਸ਼ਿਪ ਜਿਹੜੀ ਆ ਭਰੋਸਾ ਗਵਾ ਚੁੱਕੀ ਹੈ, ਲੀਡਰਸ਼ਿਪ ਦਾ ਵੀ ਔਰ ਥੱਲੜੇ ਵਰਕਰ ਦਾ ਵੀ। ਵਰਕਰ ਚਾਹੁੰਦਾ ਕਿ ਫਲਾਨਾ ਅੱਗੇ ਆ ਜਾਵੇ ਤੇ ਫਲਾਨੇ ਦੇ ਕਰਕੇ ਵੋਟਾਂ ਪੈਣਗੀਆਂ, ਤੇ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਚੱਲ ਰਹੀਆਂ। ਕਾਂਗਰਸ ਨੂੰ ਲੋਕ ਵੋਟ ਪਾਉਣਾ ਚਾਹੁੰਦੇ ਆ, ਪਰ ਕਾਂਗਰਸ ਸ਼ਰਤੇ ਟਿਕਟਾਂ ਸਹੀ ਦੇਵੇ ਚੰਗੇ ਬੰਦਿਆਂ ਨੂੰ ਔਰ ਲੀਡਰਸ਼ਿਪ ਦਾ ਜਿਹੜਾ ਉਹ ਸਹੀ ਚੋਣ ਜਿਹੜਾ ਹੋਣਾ ਚਾਹੀਦਾ। ਸੋ ਇਹ ਜਿਹੜੀਆਂ ਚੀਜ਼ਾਂ ਜਿਹੜੀਆਂ ਦਿਖ ਰਹੀਆਂ ਨੇ, ਪਰ ਇਹ ਹੈ ਵੀ ਗਰਾਊਂਡ ਤੇ ਅਕਾਲੀ ਦਲ ਦੀ ਤੇ Aam Aadmi Party ਦੀ ਚਰਚਾ ਰਹੀ, ਕਿਉਂਕਿ Aam Aadmi Party ਸਰਕਾਰ ਦੇ ਵਿੱਚ ਹੈ, ਉਹਨਾਂ ਦੀ ਚਰਚਾ ਜਿਹੜੀ ਉਹ ਰਹਿਣੀ ਉਹ ਰਹਿਣੀ ਹੈ। ਉਹ ਆਪਣੇ ਬੰਦਿਆਂ ਨੂੰ ਜਿਤਾਉਣ ਦੇ ਲਈ ਕੁਝ ਵੀ ਕਰਨਗੇ, ਇਸ ਕਰਕੇ ਚਰਚਾ 'ਚ ਹੈ। ਤੇ ਇਹ ਸਰਕਾਰ ਦੇ ਵਿਰੋਧ ਦੇ ਵਿੱਚ ਲੜਾਈ ਲੜਨ ਕਰਕੇ ਜਿਹੜਾ ਅਕਾਲੀ ਦਲ ਚਰਚਾ 'ਚ ਆਇਆ ਔਰ ਕਾਂਗਰਸ ਜਿਹੜੀ ਹੈ ਇਹਦੇ ਵਿੱਚੋਂ ਜਿਹੜੀ ਆ ਉਹ ਬਾਹਰ ਇੱਕ ਤਰੀਕੇ ਨਾਲ ਜਿਹੜੀ ਆ ਉਹ ਰਹੀ ਹੈ ਜੀ।
ਜੀ ਬਿਲਕੁਲ। ਤਾਂ ਸਿੱਧੂ ਸਰ, ਦੇਖਣਾ ਹੋਵੇਗਾ ਕਿ ਜਦੋਂ ਨਤੀਜੇ ਆਉਣਗੇ ਤਾਂ ਇਹਨਾਂ ਨਤੀਜਿਆਂ ਦਾ 2027 ਤੇ ਅੱਗੇ ਕੀ ਪ੍ਰਭਾਵ ਪੈਂਦਾ। ਸਿੱਧੂ ਸਰ, ਤੁਸੀਂ ਪ੍ਰੋਗਰਾਮ ਦੇ ਲਈ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ ਜੀ।
ਤਾਂ ਇਹ ਸੀ ਸਹਿਯੋਗੀ ਪੱਤਰਕਾਰ sukhwinder singh sidhu, ਜਿਨ੍ਹਾਂ ਦੇ ਵੱਲੋਂ ਤਮਾਮ ਖਬਰਾਂ ਤੇ ਵਿਚਾਰ ਚਰਚਾ ਕੀਤੀ ਗਈ। ਉਮੀਦ ਹੈ ਦਰਸ਼ਕਾਂ ਨੂੰ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਹੋਰ ਵੱਡੀਆਂ ਅਪਡੇਟ ਦੇ ਲਈ ਜੁੜੇ ਰਹੋ Rozana Lok Naad TV ਦੇ ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।